ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ, ਸਮਰਾਲਾ ਤੋਂ। ਸਭ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਤੁਹਾਨੂੰ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਅਗਰ ਤੁਹਾਨੂੰ ਮੇਰੇ ਸੂਟ ਪਸੰਦ ਆਉਂਦੇ ਤਾਂ ਪਲੀਜ਼ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅੱਜ ਜਿਹੜੀ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਸਟਾਕ ਕਲੀਅਰੈਂਸ ਸੇਲ, ਜਿਹੜੇ ਸੂਟ ਇਹ ਜਿਹੜੇ ਵੀ ਸੂਟ ਨੇ ਤੁਹਾਨੂੰ ਸਾਰੇ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਮਿਲਣਗੇ। ਤੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਨਾਲ ਦੀ ਨਾਲ ਮੈਨੂੰ ਸਕਰੀਨਸ਼ਾਟ ਭੇਜ ਕੇ ਜਿਹੜੇ ਸੂਟ ਨੇ ਉਹ ਬੁੱਕ ਕਰ ਸਕਦੇ ਹੋ ਆਪਣਾ ਸੂਟ। ਨੰਬਰ ਮੈਂ ਤੁਹਾਨੂੰ ਆਪਣਾ ਦੱਸ ਦਿੰਦੀ ਹਾਂ, ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ। ਇਹ ਨੰਬਰ ਦੇ ਉੱਤੇ ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ ਤੇ ਆਪਣਾ ਜਿਹੜਾ ਸੂਟ ਦਾ ਆਰਡਰ ਆ ਉਹ ਬੁੱਕ ਕਰਵਾ ਸਕਦੇ ਹੋ। ਸ਼ਿਪਿੰਗ ਚਾਰਜਿਸ ਐਕਸਟਰਾ ਹੋਣਗੇ ਅਗਰ ਤੁਸੀਂ ਕਿਤੋਂ ਕਿਤੇ ਵੀ ਮੰਗਵਾ ਰਹੇ ਹੋ। ਪਹਿਲਾ ਸੂਟ ਆਪਣਾ ਇਹ ਆ ਗਿਆ, ਇਹ ਦੇਖੋ, ਰਿਓਨ ਕਾਟਨ ਦਾ ਸੂਟ ਆ ਇਹ। ਸੈਕਿੰਡ ਇਹ ਆ ਗਿਆ, ਇਹ ਸੂਟ ਮੈਚਿੰਗ ਆ। ਆ ਸ਼ਰਟ ਆ ਗਈ ਤੇ ਆ ਆ ਗਈ ਬਾਟਮ। ਇਹਦੇ ਵਿੱਚ ਸੈਕਿੰਡ ਕਲਰ ਇਹ ਆ, ਕਰੀਮ ਕਲਰ, ਮੈਚਿੰਗ ਸੂਟ ਹੈ। ਤੇ ਥਰਡ ਸੂਟ ਆ ਗਿਆ ਇਹ ਕੈਮਰਿਕ ਕਾਟਨ ਦਾ। ਤੇ ਫੋਰਥ ਸੂਟ ਆ ਜਿਹੜਾ ਉਹ ਹੈਗਾ ਇਹ ਵਾਲਾ ਮੈਚਿੰਗ ਸੂਟ। ਇਹ ਦੇਖੋ, ਇਹ ਟੌਪ ਆ, ਇਹ ਇਹਦੀ ਬਾਟਮ ਆ। ਨੈਕਸਟ ਸੂਟ ਇਹ ਆ ਗਿਆ, ਇਹ ਦੇਖੋ, ਜਿਵੇਂ ਆਪਣੇ ਘਰ ਦੇ ਵਿੱਚ ਮੰਮੀ ਹੁੰਦੇ ਨੇ, ਦਾਦੀ ਹੁੰਦੇ ਨੇ, ਉਹਨੂੰ ਕੋਈ ਵੀ ਸਵਾ ਸਕਦਾ ਸੂਟ ਨੂੰ। ਕਿਸੇ ਨੂੰ ਤੁਸੀਂ ਗਿਫਟ ਕਰਨਾ ਉਹ ਵੀ ਕਰ ਸਕਦੇ ਹੋ। ਵਿਦਆਊਟ ਦੁਪੱਟਾ ਹੋਣਗੇ ਇਹ ਸੂਟ। ਘਰ ਪਾਉਣ ਲਈ ਬਹੁਤ ਜ਼ਿਆਦਾ ਹਲਕੇ ਨੇ, ਸੋਹਣੇ ਨੇ ਬਹੁਤ ਜ਼ਿਆਦਾ ਸੂਟ ਇਹ। ਨੈਕਸਟ ਇਹ ਵਾਲਾ ਆ ਗਿਆ। ਜਿਹੜਾ ਇਹ ਸੂਟ ਆ ਇਹਦਾ ਪ੍ਰਾਈਸ ਰਹੂਗਾ ਜੀ ਤਿੰਨ ਸੌ ਰੁਪਏ। ਨੈਕਸਟ ਫੇਰ ਸਾਢੇ ਤਿੰਨ ਸੌ। ਇੱਕ ਇਹ ਚ ਬਲੈਕ ਕਲਰ ਆ ਗਿਆ, ਬਲੈਕ ਕਲਰ, ਇਹ ਆਲ ਓਵਰ ਸੂਟ ਆ। ਇਹ ਸਾਰੇ ਸੂਟ ਸਿੰਗਲ ਸਿੰਗਲ ਹੋਣਗੇ। ਅੱਗੇ ਇਹ ਆ ਗਿਆ ਤਮੰਨਾ ਬ੍ਰਾਂਡ ਦਾ, ਇਹ ਦੇਖੋ, ਤਮੰਨਾ ਬ੍ਰਾਂਡ ਦਾ ਇਹ ਸੂਟ ਆ, ਪਰ ਇਹ ਵੀ ਆਪਾਂ ਨੇ ਇਹੀ ਰੇਟ ਦੇ ਵਿੱਚ ਲਾਇਆ ਹੋਇਆ। ਅੱਗੇ ਇਹ ਆ ਗਿਆ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਜਲਦੀ ਤੋਂ ਜਲਦੀ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾਓ। ਧੰਨਵਾਦ।